ਆਨੰਦਗਿਰੀ ਮਹਾਰਾਜ ਜੀ ਦੀ ਅਗਵਾਈ ਦੇ ਹੇਠ ਸ਼ੋਭਾ ਯਾਤਰਾ ਸ਼ੁਰੂ ਕੀਤੀ ਗਈ। ਤਸਵੀਰਾਂ ਦੇਖ ਰਹੇ ਹੋ, ਪੱਟੀ ਸ਼ਹਿਰ ਦੀਆਂ ਤਸਵੀਰਾਂ ਨੇ। ਹਰੀ ਹਰ ਰੋਹੀ ਮੰਦਿਰ ਪੱਟੀ ਤੋਂ ਸ਼ੋਭਾ ਯਾਤਰਾ ਸ਼ੁਰੂ ਹੋਈ ਔਰ ਕੱਲ ਮੰਦਿਰ ਵਿਖੇ ਮਹਾਂ ਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਜਾਣਾ ਹੈ ਔਰ ਤਿਉਹਾਰ ਤੋਂ ਪਹਿਲਾਂ ਜਿਹੜਾ ਸ਼ਿਵ ਗੌਰਾਂ ਦਾ ਵਿਆਹ ਸਮਾਗਮ ਪਿਛਲੇ ਇੱਕ ਹਫ਼ਤੇ ਤੋਂ ਚੱਲ ਰਿਹਾ। ਤਸਵੀਰਾਂ ਦੇਖ ਰਹੇ ਹੋ, ਲਗਾਤਾਰ ਬਾਬਾ ਆਨੰਦਗਿਰੀ ਮਹਾਰਾਜ ਜੀ ਦੀ ਅਗਵਾਈ ਦੇ ਹੇਠ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਗੱਲਬਾਤ ਕਰਾਂਗੇ, ਬਾਬਾ ਜੀ ਵੀ ਨਾਲ ਨੇ, ਬਾਬਾ ਆਨੰਦਗਿਰੀ ਜੀ ਮਹਾਰਾਜ ਨਾਲ ਨੇ। ਬਾਬਾ ਜੀ। ਹਾਂਜੀ ਬਾਬਾ ਜੀ।
ਅੱਜ ਗੌਰੀ ਸ਼ੰਕਰ ਭਗਵਾਨ ਸ਼ਿਵ ਭਗਤਾਂ ਨੇ ਨਿਮੰਤਰਣ ਦੇ ਕੇ, ਪੂਜਨ ਅਭਿਸ਼ੇਕ ਕਰਕੇ ਗੌਰੀ ਸ਼ੰਕਰ ਭਗਵਾਨ ਨੂੰ ਸ਼ਿਵ ਭਗਤਾਂ ਵੱਲੋਂ ਨਿਮੰਤਰਣ ਦਿੱਤਾ ਗਿਆ। ਆਓ ਮਹਾਰਾਜ ਸਾਡੇ ਰਥ ਤੇ, ਔਰ ਨਗਰੀ ਸਾਡੀ ਇੰਤਜ਼ਾਰ ਕਰ ਰਹੀ ਹੈ। ਸਭ ਦੇਖ ਲਓ, ਕੋਈ ਸਥਾਨ ਖਾਲੀ ਨਜ਼ਰ ਨਹੀਂ ਆ ਰਿਹਾ। ਭਗਵਾਨ ਸ਼ੰਕਰ ਜੀ ਦੀ ਸੇਵਾ ਦੇ ਵਿੱਚ ਤਨ ਮਨ ਧਨ ਸੇ ਔਰ ਬੜੇ ਉਤਸ਼ਾਹ ਦੇ ਨਾਲ ਜਿੱਥੇ ਤੱਕ ਦ੍ਰਿਸ਼ਟੀ ਜਾ ਰਹੀ ਹੈ, ਬਸ ਇੱਕ ਹੀ ਲੱਗ ਰਿਹਾ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਸ਼ਿਵ ਭਗਤਾਂ ਨੇ ਜਿਨ੍ਹਾਂ ਨੇ ਇਹ ਲੰਗਰ ਸੇਵਾ ਲਗਾਈ ਹੈ, ਸੇਵਾ ਕਰਕੇ ਉਸ ਜੰਜ ਨੂੰ ਲੁੱਟ ਰਹੇ हैं ਜੰਮ ਕੇ। राम नाम की लूट है, शिव नाम की लूट है। लूट सके तो लूट, तो सब लूट ले हैं और गदगद हो रहे हैं। ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਇਸ ਟਾਈਮ ਸ਼ੋਭਾ ਯਾਤਰਾ ਬੱਸ ਸਟੈਂਡ ਚੌਂਕ ਦੇ ਵਿੱਚ, ਬੱਸ ਸਟੈਂਡ ਦੇ ਹਰ ਕੋਈ, ਟੈਕਸੀ ਸਟੈਂਡ ਵਾਲੇ, ਦੁਕਾਨ ਵਾਲੇ, ਹਰ ਕੋਈ ਬੜੇ ਆਨੰਦ ਵਿੱਚ ਸੇਵਾ ਕਰ ਰਿਹਾ ਹੈ। ਤਰ੍ਹਾਂ ਤਰ੍ਹਾਂ ਦੇ ਪਦਾਰਥ ਲੈ ਕੇ ਖੜੇ ਹੈ, ਸ਼ਿਵ ਭਗਤਾਂ ਦੀ ਸੇਵਾ ਕਰਕੇ ਲੁੱਟ ਰਹੇ ਹੈ ਉਹ ਜੰਜ ਨੂੰ। ਹਰ ਹਰ ਮਹਾਦੇਵ। ਯਾਤਰਾ ਦਾ ਪ੍ਰਸਥਾਨ, ਵਿਸ਼ਰਾਮ, ਵੱਡੀ ਮੰਡੀ, ਲਕਸ਼ਮੀ ਨਾਰਾਇਣ ਮੰਦਰ, ਵਿਸ਼ਨੂਗਣ ਇੰਤਜ਼ਾਰ ਕਰ ਰਹੇ ਹੈ ਕਿ ਸ਼ਿਵ ਜੀ ਮਹਾਰਾਜ, ਸ਼ਿਵਗਣ ਆ ਕੇ ਵਿਸ਼ਰਾਮ ਕਰਨਗੇ। ਬਸ ਇਹੀ ਦੇਖ ਰਹੇ ਹੋ ਕਿਹੜਾ ਪਲ ਆਏ ਔਰ ਵਿਸ਼ਰਾਮ ਹੋਏ। ਇਹੀ ਸਭ ਮੈਂ ਕਹਿੰਦੇ ਹੋਇਆ ਸਾਰੇ ਸ਼ਿਵ ਭਗਤਾਂ ਨੂੰ ਸ਼ੁਭਕਾਮਨਾ। ਸ਼ਿਵ ਜੀ ਮਹਾਰਾਜ ਤੁਹਾਨੂੰ ਹੋਰ ਸ਼ਕਤੀ ਦੇ, ਬਲ ਦੇ, ਹਰਿਆਲੀ ਤੁਹਾਡੇ ਜੀਵਨ ਵਿੱਚ ਆਏ। ਹਰ ਹਰ ਮਹਾਦੇਵ।
ਹਰੀ ਹਰ ਬਾਬਾ ਆਨੰਦਗਿਰੀ ਮਹਾਰਾਜ ਵੱਲੋਂ ਵੀ ਪ੍ਰਗਟਾਵਾ ਜਿਹੜਾ ਕਿ ਕੀਤਾ ਜਾ ਰਿਹਾ। ਮੰਤਰੀ ਵਿਨੋਦ ਖੰਨਾ ਨਾਲ ਨੇ। ਖੰਨਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਅੱਜ ਦਾ ਬਹੁਤ ਹੀ ਖੁਸ਼ੀ ਦਾ ਦਿਨ ਆ। ਮਹਾਂ ਸ਼ਿਵਰਾਤਰੀ ਦੀ ਅੱਜ ਭਗਵਾਨ ਗੌਰੀ ਸ਼ੰਕਰ ਜੀ ਦੀ ਸ਼ਾਨ ਦੇ ਵਿੱਚ ਬਹੁਤ ਹੀ ਵਿਸ਼ਾਲ ਸੁੰਦਰ ਸੁੰਦਰ ਝਾਕੀਆਂ ਮਹਾਰਾਜ ਬਾਬਾ ਆਨੰਦਗਿਰੀ ਜੀ ਦੀ ਛਤਰ ਛਾਇਆ ਹੇਠ ਬੜੀ ਸ਼ਾਨੋ ਸ਼ੌਕਤ ਦੇ ਨਾਲ ਅੱਜ ਸ਼ੋਭਾ ਯਾਤਰਾ ਦੀ ਸ਼ਾਨ ਬਣ ਰਹੀਆਂ ਨੇ। ਤੇ ਅੱਜ ਆਪਾਂ ਸਾਰੇ ਭਗਵਾਨ ਗੌਰੀ ਸ਼ੰਕਰ ਜੀ ਦਾ, ਭਗਵਾਨ ਸ਼ਿਵ ਦਾ ਨਾਮ ਲੈ ਲੈ ਕੇ ਅੱਜ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੀਏ। ਬੋਲ ਗੌਰੀ ਸ਼ੰਕਰ ਭਗਵਾਨ ਕੀ ਜੈ।
ਲਗਾਤਾਰ ਤਸਵੀਰਾਂ ਨੇ। ਗੌਤਮ, ਗੌਤਮ, ਕੀ ਕਹਿਣਾ ਚਾਹੁੰਦੇ ਨੇ?
ਜਿਵੇਂ ਕਿ ਤੁਹਾਨੂੰ ਪਤਾ ਜੀ, ਪੱਟੀ ਦੀ ਸ਼ੋਭਾ ਯਾਤਰਾ ਸ਼ਿਵਰਾਤਰੀ ਸਾਰੇ ਪੰਜਾਬ 'ਚ ਮੰਨੀ ਪਰਮੰਨੀ ਆ ਜੀ, ਔਰ ਮਹਾਰਾਜ ਜੀ ਦਾ ਆਸ਼ੀਰਵਾਦ ਨਾਲ ਸਾਰੇ ਭਗਤ ਦਾ ਦੀ ਜੈ ਜੈਕਾਰ ਹੋ ਰਹੀ ਹੈ ਤੇ ਮਹਾਰਾਜ ਜੈ ਜੈਕਾਰ ਕਰਾ ਰਹੇ ਨੇ ਤੇ ਮਹਾਰਾਜ ਜੈ ਜੈਕਾਰ ਕਰਾਉਂਦੇ ਰਹਿਣਗੇ। ਬੋਲ ਸ਼ੰਕਰ ਭਗਵਾਨ ਕੀ ਜੈ।
ਸ਼ਰਧਾਲੂ ਲਗਾਤਾਰ ਤੁਸੀਂ ਵੇਖ ਰਹੇ ਹੋ ਕਿ ਸ਼ਿਵ ਮਹਿਮਾ ਦੀ ਧੁਨ ਤੇ ਸ਼ਰਧਾਲੂ ਨੱਚ ਰਹੇ ਨੇ, ਭੰਗੜੇ ਪਾ ਰਹੇ ਨੇ। ਲਗਾਤਾਰ ਤਸਵੀਰਾਂ ਨੇ ਲਗਾਤਾਰ ਸ਼ਿਵ ਮਹਿਮਾ ਦੀਆਂ ਔਰ ਲਗਾਤਾਰ ਸ਼ਰਧਾਲੂ ਭੰਗੜੇ ਪਾ ਕੇ ਖੁਸ਼ੀ ਦਾ ਪ੍ਰਗਟਾਵਾ ਉਹ ਕਰ ਰਹੇ ਨੇ। ਖੁਸ਼ੀ ਦੇ ਵਿੱਚ ਸ਼ਰਧਾਲੂ ਨੱਚ ਰਹੇ ਨੇ, ਟੱਪ ਰਹੇ ਨੇ, ਖੁਸ਼ੀ ਦਾ ਇਜ਼ਹਾਰ ਕਰ ਰਹੇ ਨੇ। ਲਗਾਤਾਰ ਤਸਵੀਰਾਂ ਪੱਟੀ ਸ਼ਹਿਰ ਦੀਆਂ ਨੇ। ਭਗਵਾਨ ਸ਼ਿਵ ਵਿਆਹ ਦੀ ਸ਼ੋਭਾ ਯਾਤਰਾ ਦਾ ਪੱਟੀ ਸ਼ਹਿਰ ਦੇ ਵਿੱਚੋਂ ਕੱਢੀ ਜਾ ਰਹੀ ਹੈ। ਲਗਾਤਾਰ ਤਸਵੀਰਾਂ ਨੇ ਸ਼ਿਵ ਗੌਰਾਂ ਦੇ ਵਿਆਹ ਦੀ ਸ਼ੋਭਾ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ। ਮਹਾਂ ਸ਼ਿਵਰਾਤਰੀ ਨੂੰ ਲੈ ਕੇ ਖਾਸ ਇਹ ਜਿਹੜੇ